ਵਲੀ ਕੰਦਾਰੀ ਇਹ ਦਲੀਲਾਂ ਪਰਮਾਣਾਂ ਨਾਲ ਮੰਨਣ ਵਾਲਾ ਨਹੀਂ ਸੀ ਇਹ ਗਿਆਨ ਨਾਲ ਵੀ ਮੰਨਣ ਵਾਲਾ ਨਹੀਂ ਸੀ ਮਰਦਾਨੇ ਨੂੰ ਭੇਜਿਆ ਸੀ ਉਹਨੂੰ ਕਹੇ ਫਕੀਰ Hindu Musalman ਨਹੀਂ ਹੁੰਦੇ ਨਹੀਂ ਸਮਝ ਚਾਹੀਏ ਸਤਗੁਰ ਨੇ ਮਰਦਾਨੇ ਨੂੰ ਕਿਹਾ ਪੱਥਰ ਚੁੱਕ ਇਸ ਤੋਂ ਬਿਨਾਂ ਸਮਝਣ ਵਾਲਾ ਨਹੀਂ ਹੈ ਉਹਦਾ ਸਾਰਾ ਸਰੋਵਰ ਦਾ ਪਾਣੀ ਥੱਲੇ ਆ ਗਿਆ ਕਿਚੜੇ ਉਨੇ ਗੁੱਸੇ ਚ ਉਪਰੋਂ ਪੱਥਰ ਸੁੱਟਿਆ ਬਾਬੇ ਨੇ ਹੱਥ ਕੀਤਾ ਉਹ ਪੰਜਾ ਅੱਜ ਤੱਕ ਲੱਗਿਆ ਹੈ ਗੁਰਦੁਆਰਾ ਪੰਜਾ ਸਾਹਿਬ ਦੁਨੀਆ ਦੇ ਸਾਰੇ ਹੱਥ ਮੁੱਕ ਜਾਣਗੇ ਗੁਰੂ ਨਾਨਕ ਦਾ ਪੰਜਾ ਅਮਰ ਰਹੇਗਾ ਔਰ ਉਸ ਜਗ੍ਹਾ ਦਾ ਆਪਣਾ ਅਸਰ ਹੈ ਉਸ ਜਗ੍ਹਾ ਦੀ ਆਪਣੀ ਜੋ ਹੈ ਮੈਂ ਮੈਂ ਜਿੱਥੇ ਦੇਖਿਆ ਦਲੀਲਾਂ ਨਾਲ ਪਰਮਾਣਾਂ ਨਾਲ ਗਿਆਨ ਨਾਲ ਗੱਲ ਨਹੀਂ ਬਣਦੀ ਕੁਝ ਕਰਾਮਾਤ ਦਿਖਾਣੀ ਪੈਗੀ ਤਾਂ ਠੀਕ ਹੋਵੇਗਾ